ਕਾਂਗਰਸ 'ਚ ਖਲਾਰਾ ਲਗਾਤਾਰ ਵੱਧ ਰਿਹਾ ਹੈ। ਕੀ ਹਾਈਕਮਾਨ ਇਸ ਨੂੰ ਸਮੇਟਣ ਦੇ ਵਿੱਚ ਲੱਗੀ ਹੋਈ ਹੈ? ਕੀ ਹਾਈਕਮਾਨ ਕੋਸ਼ਿਸ਼ਾਂ ਕਰ ਰਹੀ ਹੈ ਕਿ 27 ਤੋਂ ਪਹਿਲਾਂ ਇਹ ਖਲਾਰਾ ਜਿਹੜਾ ਉਹ ਸਮੇਟਿਆ ਜਾਵੇ? ਤੇ ਕੀ ਜੇ ਖਲਾਰਾ ਨਹੀਂ ਸਮੇਟਿਆ ਜਾਂਦਾ ਤੇ 27 ਦੀ ਚੋਣਾਂ ਦੇ ਵਿੱਚ ਕੀ ਅਸਰ ਪਵੇਗਾ? ਇਸ ਗੱਲ ਨੂੰ ਅੱਜ ਸਮਝਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਸੁਰਿੰਦਰ ਜੀ, ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਿਵੇਂ ਮੈਂ ਸ਼ੁਰੂਆਤ 'ਚ ਹੀ ਕਿਹਾ ਕਿ ਕਾਂਗਰਸ 'ਚ ਖਲਾਰਾ ਲਗਾਤਾਰ ਵੱਧਦਾ ਜਾ ਰਿਹਾ ਹੈ। ਪ੍ਰਗਟ ਸਿੰਘ ਦੇ ਬਿਆਨ, ਸੁਖੀ ਰੰਧਾਵੇ ਨੇ ਜੋ ਖੁਲਾਸੇ ਕੀਤੇ ਨੇ, ਉਸ ਤੋਂ ਬਾਅਦ ਖਲਾਰਾ ਹੋਰ ਵੱਧ ਗਿਆ। ਕੀ ਲੱਗਦਾ ਕਿ ਹਾਈਕਮਾਨ ਇਸ ਨੂੰ ਸਮੇਟ ਪਾਵੇਗੀ ਜਾਂ ਸਮੇਟਣ ਦੀਆਂ ਕੋਸ਼ਿਸ਼ਾਂ 'ਚ ਲੱਗੀ ਹੋਈ ਹੈ ਅੰਦਰ ਖਾਤੇ?
ਦੇਖੋ, ਇੱਕ ਗੱਲ ਤਾਂ ਇਹ ਹੈ ਕਿ ਜੱਗ ਜ਼ਾਹਰ ਹੋ ਗਈ ਜਿਹੜੀ ਗੱਲ ਅਸੀਂ 4-5 ਸਾਲਾਂ ਤੋਂ ਲਗਾਤਾਰ ਬੋਲਦੇ ਆ ਰਹੇ ਸੀ ਬਈ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਜਿਹੜਾ ਬੇਅਦਬੀ ਦੇ ਕੇਸਾਂ ਦਾ, ਉਹ ਡਰੱਗ ਦੇ ਕੇਸਾਂ ਦੇ ਵਿੱਚ ਕੁਝ ਨਹੀਂ ਕੀਤਾ ਗਿਆ। ਜਿੱਥੇ ਫਾਈਲਾਂ ਪਈਆਂ ਉੱਥੇ ਹੀ ਪਈਆਂ ਰਹੀਆਂ। ਔਰ ਤੁਸੀਂ ਸਾਕਸ਼ੀ ਇਸ ਚੀਜ਼ ਨੂੰ ਧਿਆਨ ਨਾਲ ਸਮਝੋ ਕਿ ਲਗਾਤਾਰ ਬਰਗਾੜੀ ਮੋਰਚਾ ਵੀ ਲੱਗਿਆ, ਸਭ ਕੁਝ ਹੋਇਆ, ਲੇਕਿਨ ਜਿਹੜੇ ਸਿਆਸੀ ਲੋਕ ਨੇ ਇਹਨਾਂ ਨੇ ਸਿਰਫ ਆਪਣੀ ਰਾਜਨੀਤੀ ਚਮਕਾਈ। ਨਾ ਤਾਂ ਮੌੜ ਮੰਡੀ ਬਲਾਸਟ 'ਚ ਕੁਛ ਹੋਇਆ, ਨਾ ਬੇਅਦਬੀ ਕੇਸਾਂ ਦੇ ਵਿੱਚ ਕੁਛ ਹੋਇਆ, ਨਾ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਫਾਈਲ ਹੈ ਉਹਦੇ ਵਿੱਚ ਕੁਛ ਹੋਇਆ, ਨਾ ਡਰੱਗ ਕੇਸਾਂ 'ਚ ਕੁਛ ਹੋਇਆ। ਬਸ ਜਿਹੜਾ 4 ਸਾਲ 5 ਸਾਲ ਕਾਂਗਰਸ ਨੇ ਸਰਕਾਰ ਸੂਬੇ 'ਚ ਚਲਾਈ ਹੈ, ਉਹ ਆਪਸ 'ਚ ਲੜ ਕੇ ਗੱਲਾਂ ਦੇ ਕੜਾਹ ਨਾਲ ਹੀ ਬਣਾਈ ਹੈ। ਦੇਖੋ, ਜਲੰਧਰ ਤੋਂ MLA ਨੇ ਪ੍ਰਗਟ ਸਿੰਘ, ਉਹ ਹਮੇਸ਼ਾ ਕੈਪਟਨ ਅਮਰਿੰਦਰ ਸਿੰਘ ਦੇ ਮੁਖਰ ਹੁੰਦੇ ਰਹੇ, ਕਿਉਂਕਿ ਪੰਜਾਬ ਦੇ ਮੁੱਦੇ ਬੜੇ ਸੀਗੇ, ਵਾਅਦੇ ਕਰਕੇ ਆਏ ਸੀਗੇ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਆਏ ਸੀ ਕਿ ਅਸੀਂ ਬੇਅਦਬੀ ਦੇ ਡਰੱਗ ਦੇ ਕੇਸਾਂ 'ਚ ਕਾਰਵਾਈ ਕਰਾਂਗੇ, ਕਿਸੇ ਨੂੰ ਨਹੀਂ ਛੱਡਾਂਗੇ। ਲੇਕਿਨ ਅੱਜ ਗੱਲ ਪ੍ਰਗਟ ਸਿੰਘ ਸਿੱਧੀ ਕਹਿ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਦਾ ਬਾਦਲ ਪਰਿਵਾਰ ਨਾਲ ਸਮਝੌਤਾ ਹੋ ਗਿਆ, ਔਰ ਇਸ ਸਮਝੌਤੇ ਕਰਕੇ ਹੀ ਤਾਂ ਉਹਦੀਆਂ ਬੱਸਾਂ ਨਾਨ ਸਟਾਪ ਚੱਲਦੀਆਂ ਰਹੀਆਂ। ਇਸੇ ਸਮਝੌਤੇ ਕਰਕੇ 5 ਸਾਲਾਂ ਦੇ ਵਿੱਚ ਇੱਕ ਵੀ ਮਾਮਲਾ ਦੱਸ ਦਿਓ ਕਿ ਜਿਹੜੀ ਮਾਈਨਿੰਗ 2007 ਤੋਂ 17 ਤੱਕ ਹੋਈ ਹੈ, ਦੱਸੋ ਉਹਦੇ 'ਚ ਕੀ ਕੀਤਾ। ਇੱਕ ਵੀ ਦੱਸ ਦਿਓ ਜਿਹੜੇ ਕ੍ਰੈਸ਼ਰ ਚੱਲਦੇ ਰਹੇ ਨੇ ਜਾਂ ਜਿਹੜੀ ਹੋਰ ਕੰਮ ਕੀਤੇ ਗਏ ਨੇ, ਉਹਨਾਂ ਵਿੱਚ ਕੀ ਕੀਤਾ ਗਿਆ? ਕੁਛ ਵੀ ਨਹੀਂ ਕੀਤਾ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਬੇਸਿਕਲੀ ਜਦੋਂ ਸਰਕਾਰ ਬਣੀ ਆ ਉਸ ਤੋਂ ਬਾਅਦ ਆਪਣੇ ਮੰਤਰੀਆਂ ਦੀ ਵੀ ਸੁਣਨੀ ਬੰਦ ਕਰਤੀ, ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਮਜੀਠੀਆ ਨੂੰ ਹੀ ਬਚਾਉਣ ਦੇ ਵਿੱਚ ਟੋਟਲ ਸਰਕਾਰ ਲੱਗੀ ਰਹੀ। ਔਰ ਇਹੀ ਗੱਲ ਕੁੰਵਰ ਵਿਜੇ ਪ੍ਰਤਾਪ ਨੇ ਕਹੀ ਅਸਤੀਫਾ ਦਿੰਦਿਆਂ ਕਿ ਮੈਂ ਬਾਰ-ਬਾਰ ਜਾ ਕੇ ਕਹਿੰਦਾ ਰਿਹਾ ਬਈ ਇਹ ਗਲਤ ਹੋ ਰਿਹਾ, ਗਲਤ ਹੋ ਰਿਹਾ, ਮੈਂ CM ਸਾਹਿਬ ਨਾਲ ਕਰਦਾ ਰਿਹਾ। ਕਹਿੰਦਾ ਮੇਰੀ ਉਦੋਂ ਤਾਂ ਕਹਿੰਦਾ ਗੱਲ ਸੁਣ ਲੈਂਦੇ ਸੀ, ਉਸ ਤੋਂ ਬਾਅਦ ਫਿਰ ਉੱਦਾਂ ਹੀ ਹੋ ਜਾਂਦੇ ਸੀ। ਔਰ ਕਹਿੰਦਾ ਕੇਸਾਂ ਦੀ ਜਾਣ ਕੇ ਪੈਰਵੀ ਖਰਾਬ ਕੀਤੀ ਗਈ, ਮੈਂ ਲਗਾਤਾਰ ਕਹਿੰਦਾ ਸਰਕਾਰੀ ਵਕੀਲਾਂ ਦੇ ਦਫ਼ਤਰਾਂ ਦੇ ਚੱਕਰ ਕੱਟਦਾ ਰਿਹਾ, ਕਿਸੇ ਨੇ ਪੈਰਵੀ ਨਹੀਂ ਕੀਤੀ। ਪੈਰਵੀ ਮੈਂ ਤਾਂ ਸਿਰਫ ਇੱਥੇ ਤੱਕ ਕਰ ਸਕਦਾ ਸੀ, ਲੇਕਿਨ ਅੱਗੋਂ ਜਿਹੜੀਆਂ ਅਦਾਲਤਾਂ ਦੇ ਵਿੱਚ ਹੈਗਾ ਉਹ ਤਾਂ ਪ੍ਰੋਸੀਕਿਊਸ਼ਨ ਨੇ ਜਾਣਾ ਸੀ, ਉਹ DA ਜਿਹੜਾ ਐਡਵੋਕੇਟ ਜਨਰਲ ਹੈ ਜਾਂ ADA ਆ, ਉਹਨਾਂ ਨੇ ਪੇਸ਼ ਹੋਣਾ ਸੀ, ਮੈਂ ਥੋੜ੍ਹਾ ਹੋਣਾ ਸੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਉਦੋਂ ਰੌਲਾ ਪੈ ਰਿਹਾ ਸੀ, ਉਹਨਾਂ 'ਤੇ ਹੁਣ ਮੋਹਰ ਲੱਗਣੀ ਸ਼ੁਰੂ ਹੋ ਗਈ ਹੈ। ਔਰ ਕਾਂਗਰਸ ਇਸ ਚੀਜ਼ ਦੇ ਵਿੱਚ ਆਪ ਮੰਨ ਗਈ ਹੈ ਸਾਰੀ ਕਿ ਇਹ ਗੱਲ ਹੋਈ ਹੈ। ਦੇਖੋ ਹੁਣ ਜਿਹੜੀ 2021 ਦੇ ਵਿੱਚ ਜਦੋਂ ਬੇਅਦਬੀ ਦੇ ਕੇਸਾਂ ਦਾ ਬਹੁਤ ਰੌਲਾ ਪਾਇਆ, ਕੈਪਟਨ ਅਮਰਿੰਦਰ ਸਿੰਘ ਨੇ ਮੀਟਿੰਗ ਸੱਦੀ ਮੰਤਰੀ ਮੰਡਲ ਦੀ, ਉਹਦੇ 'ਚ ਜਸਟਿਸ ਜਿਹੜੇ ਜੋਰਾ ਸਿੰਘ ਤੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਵਾਲੇ ਮਹਿਤਾਬ ਸਿੰਘ, ਨਾਲ ਹੋਰ ਵੀ ਐਡਵੋਕੇਟ ਜਨਰਲ, ਆਪਣੇ ਡੀਜੀਪੀ, ਚੀਫ ਸੈਕਟਰੀ ਸਭ ਬੈਠੇ ਸੀ। ਉਹਦੇ ਵਿੱਚ ਵੀ ਕੈਬਨਿਟ ਦੀ ਸਾਰੀ ਬੈਠਕ ਦੇ ਵਿੱਚ ਵੀ ਬਹੁਤ ਰੌਲਾ ਪਿਆ। ਕੈਪਟਨ ਅਮਰਿੰਦਰ ਸਿੰਘ ਦੇ ਅੱਗੇ ਸੁਨੀਲ ਜਾਖੜ ਨੇ ਰਿਜ਼ਾਈਨ ਲਿਖ ਕੇ ਦਿੱਤਾ, ਅਸਤੀਫਾ, ਕਿ ਕੈਪਟਨ ਸਾਹਿਬ, ਇੱਦਾਂ ਥੋੜ੍ਹਾ ਕੰਮ ਚੱਲਣਾ। ਉਹਨਾਂ ਨੇ ਅਸਤੀਫਾ ਲਿਖ ਕੇ ਦਿੱਤਾ। ਸੁਖਜਿੰਦਰ ਰੰਧਾਵਾ ਜਿਹੜੇ ਬਾਅਦ ਦੇ ਵਿੱਚ ਪੰਜਾਬ ਦੇ ਹੋਮ ਮਿਨਿਸਟਰ ਬਣੇ, ਉਹਨਾਂ ਨੇ ਵੀ ਅਸਤੀਫਾ ਲਿਖ ਕੇ ਦਿੱਤਾ। ਇਹ ਲੋਕਾਂ ਨਾਲ ਅਸਲ 'ਚ ਬੇਸਿਕਲੀ ਨਾ ਇਹ ਲੋਕਾਂ ਦੇ ਨਾਲ ਵਾਅਦੇ ਕਰਕੇ ਆਏ ਸੀਗੇ ਕਿ ਅਸੀਂ ਪੰਜਾਬ ਦੇ ਵਿੱਚ ਇਹ ਗੱਲ ਕਰਾਂਗੇ, ਕੰਮ ਕਰਾਂਗੇ। ਲੇਕਿਨ ਜਿਹੜਾ ਟਾਈਮ ਦੌਰ ਬੀਤਿਆ ਕੈਪਟਨ ਅਮਰਿੰਦਰ ਸਿੰਘ ਦਾ, ਉਹ ਤਾਂ ਬਾਦਲਾਂ ਨੂੰ ਬਚਾਉਣ 'ਚ ਬੀਤਿਆ। ਕਿਹੜੇ ਕੇਸ ਦੇ ਵਿੱਚ ਜਿਹੜਾ ਰੌਲਾ ਤਾਂ ਅਸੀਂ ਬਾਦਲਾਂ ਦੇ ਖਿਲਾਫ ਪਾ ਕੇ ਸਰਕਾਰ ਉਦੋਂ ਬਣਾ ਕੇ ਆ ਗਏ 17 'ਚ, ਲੇਕਿਨ ਕਿਹੜੇ ਕੇਸ ਦੇ ਵਿੱਚ ਕੁਛ ਕੀਤਾ? ਉਹੀ ਜਿਹੜੀਆਂ ਗੰਢਾਂ ਪਾ ਗਏ ਨੇ ਕੈਪਟਨ ਅਮਰਿੰਦਰ ਸਿੰਘ, ਹੁਣ ਤੱਕ ਗੰਢਾਂ ਖੋਲ੍ਹਣ ਦੀ ਕੋਸ਼ਿਸ਼ ਹੋ ਰਹੀ ਹੈ। ਇਸ ਸਰਕਾਰ 'ਚ ਚਲੋ ਜਿੰਨਾ ਵੀ ਕਦਮ ਕੀਤਾ ਗਿਆ ਜਾਂ ਆਪਾਂ ਕਦੀ ਇਹ ਕਦਮ ਚੁੱਕੇ ਗਏ, ਡਰੱਗ ਕੇਸਾਂ ਦੇ ਵਿੱਚ ਚੁੱਕੇ ਗਏ ਜਾਂ ਹੋਰਾਂ 'ਚ ਚੁੱਕੇ ਗਏ, ਲੇਕਿਨ ਗੰਢਾਂ ਤਾਂ ਮਾਰ ਕੇ ਚਲੇ ਗਏ ਨਾ। ਅੱਜ ਉਹ ਗੰਢਾਂ ਖੋਲ੍ਹਣ ਲਈ ਹੁਣ ਜਿਹੜੇ ਕੇਸਾਂ ਦੇ ਵਿੱਚ ਇੰਨਾ ਟਾਈਮ ਲੱਗ ਜਾਂਦਾ, ਉਹ ਕੇਸਾਂ 'ਚ ਕਦੇ ਇਨਸਾਫ ਵੀ ਨਹੀਂ ਮਿਲਦਾ। ਔਰ ਇਸੇ ਕਰਕੇ ਬਹੁਤ ਜ਼ਿਆਦਾ ਖਿਲਾਰਾ ਪੈ ਗਿਆ। ਔਰ ਕਾਂਗਰਸੀ ਜਿਹੜੇ ਆ, ਜਿੱਦਾਂ ਉੱਠ ਕੇ ਸੁਖਜਿੰਦਰ ਰੰਧਾਵੇ ਨੇ ਵੀ ਬੇਬਾਕ ਹੋ ਕੇ ਬੋਲਿਆ ਔਰ ਬਿਲਕੁਲ ਪ੍ਰਗਟ ਸਿੰਘ ਨੇ ਵੀ ਬੇਬਾਕ ਹੋ ਕੇ ਬੋਲਿਆ, ਉਹਨਾਂ ਨੇ ਪੂਰੀ ਪੋਲ ਖੋਲ੍ਹ ਦਿੱਤੀ ਹੈ। ਇਹਦਾ ਮਤਲਬ ਜਿੰਨੇ ਉਦੋਂ ਮੰਤਰੀ ਮੰਡਲ 'ਚ ਮੰਤਰੀ ਸੀ, ਉਹ ਗੁਨਾਹਗਾਰ ਹੈ। ਉਹਨਾਂ ਦੀ ਜ਼ਿੰਮੇਵਾਰੀ ਫਿਕਸ ਹੁੰਦੀ ਹੈ ਕਿ ਉਹਨਾਂ ਨੇ ਕੀ ਕੀਤਾ। ਇਸ ਦਾ ਮਤਲਬ ਉਹਨਾਂ ਨੇ ਗੁਨਾਹਗਾਰਾਂ ਦੀ ਨੂੰ ਅੰਦਰ ਦੇਣ ਲਈ ਕੋਈ ਆਵਾਜ਼ ਨਹੀਂ ਚੱਕੀ ਤੇ ਅਸੀਂ ਕਹਿੰਦੇ ਹਾਂ ਕਿ ਉਹਨਾਂ ਨੇ ਆਪਣੀ ਕੁਰਸੀ ਨਾਲ ਨਿਆਂ ਨਹੀਂ ਕੀਤਾ। ਸੋ ਕਾਂਗਰਸ ਹੁਣ ਇਸ ਮਾਮਲੇ 'ਚ ਬਹੁਤ ਬੁਰੀ ਤਰ੍ਹਾਂ ਉਲਝੀ ਪਈ ਹੈ। ਮੈਂ ਕਹਾਂਗਾ ਬੈਕਫੁੱਟ ਤੇ ਵੀ ਹੈਗੀ ਆ। ਔਰ ਹੁਣ ਇਹ ਖਿਲਾਰਾ ਜਿਹੜਾ ਪੈ ਗਿਆ, ਇਹਨੂੰ ਸਮੇਟਣ ਲਈ ਹਾਈਕਮਾਨ ਆਪ ਬੜਾ ਚਿੰਤਾ ਦੇ ਵਿੱਚ ਹੈ। ਹਾਈਕਮਾਨ ਨੇ ਬੜੇ ਰਾਇਸ਼ੁਮਾਰੀ ਵੀ ਕੀਤੀ ਹੈਗੀ ਹੈ, ਕਿਉਂਕਿ ਜਿਹੜੇ ਪੰਜਾਬ ਦੇ ਪ੍ਰਭਾਰੀ ਨੇ ਭੂਪੇਸ਼ ਬਘੇਲ, ਉਹ ਆਪ ਈਡੀ ਦੇ ਚੱਕਰ ਵਿੱਚ ਫਸੇ ਹੋਏ ਨੇ। ਓਨਾ ਕੁ ਟਾਈਮ ਉਹਨਾਂ ਕੋਲ ਨਿਕਲ ਰਿਹਾ। ਉਹਨਾਂ ਦੇ ਬੇਟੇ ਦੇ ਵੀ ਪਿੱਛੇ ਜਿਹੇ ਤੁਹਾਨੂੰ ਪਤਾ ਛਾਪੇਮਾਰੀ ਹੋਈ ਹੈ, ਕਾਰਵਾਈ ਹੋਈ ਹੈ। ਸੋ ਕਾਂਗਰਸ ਹੁਣ ਦੇਖ ਰਹੀ ਹੈ ਕਿ ਪੰਜਾਬ ਦਾ ਪ੍ਰਭਾਰੀ ਜਾਂ ਪੰਜਾਬ ਦੇ ਵਿੱਚ ਕੋਈ ਇੱਦਾਂ ਦਾ ਕੋਈ ਦਮਦਾਰ ਜਾਂ ਧੱਕੜ ਲੀਡਰ ਲਾਇਆ ਜਾਵੇ ਜਿਹੜਾ ਪੰਜਾਬ ਦੀ ਕਾਂਗਰਸ ਨੂੰ ਅੱਗੇ ਲੈ ਕੇ ਜਾਵੇ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਇਹਦੇ ਨਾਲ ਕਾਂਗਰਸ ਹੋਰ ਖਿਲਾਰਾ ਪੈ ਗਿਆ। ਔਰ ਖਾਸ ਕਰਕੇ ਲੋਕਾਂ ਦੇ ਵਿੱਚ ਇਹ ਗੱਲ ਕਲੀਅਰ ਹੋ ਗਈ ਬਈ ਸਿਆਸੀ ਲੋਕ ਸਿਰਫ ਆਪਣੀ ਕੁਰਸੀਆਂ ਦੀ ਖਾਤਰ ਹੀ ਜਿਹੜਾ ਬੇਅਦਬੀਆਂ, ਡਰੱਗ ਦੇ ਕੇਸ ਔਰ ਕੋਈ ਵੀ ਕੇਸ ਹੋਵੇ, ਉਹ ਉਹਨਾਂ ਲਈ ਆਪਣੀ ਕੁਰਸੀਆਂ ਕਰਕੇ ਹੀ ਉਹ ਕਰਦੇ ਨੇ, ਅਦਰਵਾਈਜ਼ ਲੋਕਾਂ ਦਾ ਕੋਈ ਇਹਨਾਂ ਦਾ ਭਲਾ ਨਹੀਂ ਹੈਗਾ।
ਪਹਿਲਾਂ ਭਾਵਨਾਵਾਂ ਦੇ ਨਾਲ ਖੇਲਦੇ ਆ ਕਿ ਅਸੀਂ ਇੱਥੇ ਸਾਰਾ ਕਰਾਂਗੇ, ਕਾਰਵਾਈ ਕਰਾਂਗੇ। ਜਦੋਂ ਲੋਕੀ ਕਹਿੰਦੇ ਕਿ ਠੀਕ ਹੈ, ਹੁਣ ਇਹ ਕੁਛ ਕਰਨਗੇ, ਵੋਟ ਦੇ ਦਿੰਦੇ ਆ, ਤਾਂ ਫਿਰ ਉਹਨਾਂ ਦਾ ਆਪਣਾ ਅੰਦਰ ਖਾਤੇ ਚੱਲਦਾ।
ਮੈਂ ਤੁਹਾਨੂੰ ਨਾ ਉਦਾਹਰਨ ਦੇਣਾ, ਦੇਖੋ ਡਰੱਗ ਕੇਸਾਂ ਦਾ ਕਿੰਨਾ ਰੌਲਾ ਪਿਆ 2017 'ਚ। ਐਸਟੀਐਫ ਬਣੀ, ਕੈਪਟਨ ਅਮਰਿੰਦਰ ਸਿੰਘ ਨੇ ਬਣਾਈ, ਲੇਕਿਨ ਉਹ ਬਾਅਦ ਦੇ ਵਿੱਚ ਸਾਰੀ ਠੰਡੀ ਚਲੀ ਗਈ, ਬਸਤੇ 'ਚ ਪਾਤੀ। ਨਾ ਕੋਈ ਐਸਟੀਐਫ ਨੇ ਕੰਮ ਕੀਤਾ, ਨਾ ਉਹਨਾਂ ਨੂੰ ਅਧਿਕਾਰ ਦਿੱਤੇ ਗਏ, ਨਾ ਉਹਨਾਂ ਨੂੰ ਕੋਈ ਪਾਵਰਾਂ ਦਿੱਤੀਆਂ ਗਈਆਂ। ਔਰ ਜਿਹੜੀਆਂ ਹਾਈ ਕੋਰਟ ਦੇ ਆਰਡਰ ਦੇ ਉੱਤੇ ਸਿਧਾਰਥ ਚੱਟੋਪਾਧਿਆ ਦੀਆਂ ਟੀਮ ਦੀਆਂ ਐਸਆਈਟੀ ਬਣੀਆਂ, ਉਹਨਾਂ ਨੇ ਜਿੰਨੀਆਂ ਜਾਂਚ ਕੀਤੀਆਂ, ਉਹ ਲਿਫਾਫੇ ਕੋਰਟ 'ਚ ਬੰਦ ਪਏ ਰਹੇ।
ਤੁਸੀਂ ਪੰਜਾਬ ਨੂੰ ਕੀ ਇਨਸਾਫ ਦਿਵਾਉਣਾ ਜੇ 5 ਸਾਲ ਤੁਹਾਡੇ ਲਿਫਾਫੇ ਹੀ ਕੋਰਟਾਂ 'ਚ ਬੰਦ ਪਏ ਰਹਿਣ, 6 ਸਾਲ? ਤੁਸੀਂ ਇਨਸਾਫ ਕੀ ਦਵਾ ਲੈਣਾ? ਡਰੱਗ ਸਮਗਲਰ ਉਸ ਤੋਂ ਤੱਕ ਪਤਾ ਨਹੀਂ ਕਿਤੇ ਤੇ ਕਿਤੇ ਪਹੁੰਚ ਜਾਣੇ ਆ। ਇਹਦਾ ਮਤਲਬ ਜਿਹੜੀਆਂ ਸਿਧਾਰਥ ਚੱਟੋਪਾਧਿਆਇ ਨੇ ਰਿਪੋਰਟਾਂ ਦਿੱਤੀਆਂ, ਉਹ ਤਾਂ ਤੀਜੇ ਦਿਨ ਖੁੱਲ੍ਹ ਜਾਣੀਆਂ ਚਾਹੀਦੀਆਂ ਸੀਗੀਆਂ, ਚੌਥੇ ਦਿਨ ਖੁੱਲ੍ਹ ਜਾਣੀਆਂ ਚਾਹੀਦੀਆਂ ਸੀ, ਲੇਕਿਨ ਉਹ ਬੰਦ ਕਰਕੇ ਸੀਲ ਬੰਦ ਲਿਫਾਫੇ ਕੋਰਟਾਂ 'ਚ 5-5 ਸਾਲ ਪਏ ਰਹਿਣ ਤੇ ਤੁਸੀਂ ਪੰਜਾਬ ਪੱਖੀ ਕਿੱਥੋਂ ਹੋ ਗਏ? ਪੰਜਾਬ ਦੀ ਕਿਹੜੀ ਗੱਲ ਕਰਦੇ ਨੇ? ਇਹ ਤਾਂ ਡਰੱਗ ਸਮਗਲਰਾਂ ਦੀ ਮਦਦ ਹੋਈ ਜਿਨ੍ਹਾਂ ਨੇ ਲਿਫਾਫੇ ਵੀ ਨਹੀਂ ਖੁਲਵਾਉਣ ਦੀ ਜ਼ਹਿਮਤ ਉਠਾਈ। ਇਹ ਸਰਕਾਰਾਂ ਦਾ ਅਧਿਕਾਰ ਬਣਦਾ, ਇਹ ਕੈਪਟਨ ਅਮਰਿੰਦਰ ਸਿੰਘ ਦੀ ਨਲਾਇਕੀ ਹੈ, ਉਹਦਾ ਅਧਿਕਾਰ ਬਣਦਾ ਸੀ, ਉਹ ਕਹਿੰਦਾ ਵੀ ਇਹ ਲਿਫਾਫੇ ਜਿਹੜੇ ਸਬਮਿਟ ਹੋਏ ਆ ਤੀਜੇ ਦਿਨ ਹੀ ਖੋਲ੍ਹੋ, ਇਹ ਪੰਜਾਬ ਦੇ ਨੌਜਵਾਨ ਮਰ ਰਹੇ ਡਰੱਗ ਦੇ ਨਾਲ, ਅਸੀਂ ਫੜ ਕੇ ਅੰਦਰ ਦਈਏ ਜਿਹੜੇ ਬੰਦੇ ਗੁਨਾਹਗਾਰ ਹੈ। ਕੀਤਾ ਹੀ ਕੁਛ ਨਹੀਂ, ਕੀਤਾ ਹੀ ਕੁਛ ਨਹੀਂ, ਲਿਫਾਫੇ ਹੀ ਨਹੀਂ ਖੋਲ੍ਹੇ। ਲਿਫਾਫੇ ਤਾਂ ਹੁਣ ਖੁੱਲ੍ਹੇ ਆ ਕੇ ਸਰਕਾਰਾਂ ਦੇ ਵਿੱਚ, ਤੇ ਉਹਦੇ ਉੱਤੇ ਐਸਟੀਐਫ ਦੀਆਂ ਰਿਪੋਰਟਾਂ ਦੇ ਉੱਤੇ ਪਰਚੇ ਪੁਰਚੇ ਦਰਜ ਹੋਏ ਆ, ਉਦੋਂ ਤਾਂ ਲਿਫਾਫੇ ਹੀ ਨਹੀਂ ਖੁੱਲ੍ਹੇ, ਬੰਦ ਪਏ ਰਹੇ, ਸੀਲ ਬੰਦ ਰਿਪੋਰਟਾਂ। ਕਈ ਮੀਡੀਆ ਪਾ ਪਾ ਕੇ ਰੌਲਾ ਥੱਕ ਗਿਆ, ਉਹੀ ਆਪਣਾ ਬਸ ਠੀਕ ਹੈ, ਸਿਸਵਾਂ ਫਾਰਮ 'ਚ ਆਪਣਾ ਇੰਜੋਏ ਕੀਤਾ, ਕੰਮ ਕੀਤਾ, ਚੀਕੂ ਵੰਡੇ, ਸੀਤਾਫਲ ਖਾਧਾ, ਇਹਦੇ ਨਾਲ ਥੋੜ੍ਹਾ ਪੰਜਾਬ ਦਾ ਭਲਾ ਹੋ ਜਾਣਾ।
ਲੱਗਦਾ ਕਿ ਜਿਹੜਾ ਇਹ ਖਲਾਰਾ ਪਿਆ ਹੋਇਆ 27 ਤੱਕ ਸਮੇਟਿਆ ਜਾਊਗਾ, ਤੇ ਜੇ ਨਾ ਸਮੇਟਿਆ ਗਿਆ ਤੇ 27 ਦੇ ਵਿੱਚ ਤਾਂ ਬਹੁਤ ਬੁਰਾ ਅਸਰ ਹੋਵੇਗਾ ਕਾਂਗਰਸ ਤੇ।
ਦੇਖੋ ਸਾਕਸ਼ੀ, ਇੱਕ ਗੱਲ ਤਾਂ ਸਿੱਧੀ ਹੈਗੀ ਹੈ ਕਿ ਪੰਜਾਬ ਦੇ ਕਾਂਗਰਸੀਆਂ ਦੇ ਵਿੱਚ ਕਈ ਦਮਦਾਰ ਲੀਡਰ ਹੈਗੇ ਜਿਹੜੇ ਵੋਕਲ ਨੇ, ਜਿਹੜੇ ਸਿੱਧਾ ਸਿੱਧਾ ਸਰਕਾਰਾਂ ਨੂੰ ਘੇਰਦੇ ਨੇ। ਸੁਖਪਾਲ ਸਿੰਘ ਖਹਿਰਾ ਆਪਣੇ ਪੱਖੋਂ ਲੱਗੇ ਹੋਏ ਨੇ, ਟੱਕਰ ਲੈ ਰਹੇ ਨੇ ਪੂਰੀ। ਰਾਣਾ ਗੁਰਜੀਤ ਹੋਰ ਤਰੀਕੇ ਨਾਲ ਪਬਲਿਕ ਦੇ ਵਿੱਚ ਆਪਣਾ ਨੈਟਵਰਕ ਤੇ ਜਨਾਧਾਰ ਵਧਾਉਂਦੇ ਪਏ ਨੇ। ਉਹਨਾਂ ਦੀ ਅਲੱਗ ਤਰ੍ਹਾਂ ਦੀ ਪਹਿਚਾਣ ਹੈ, ਇੱਕ ਉਹਨਾਂ ਦੀ ਧਾਕੜ ਦਮਦਾਰ ਲੀਡਰ ਦੇ ਤੌਰ 'ਤੇ ਆਪਣੇ ਤਰ੍ਹਾਂ ਦੀ ਪਛਾਣ ਹੈ ਕਿ ਅਸੀਂ ਲੋਕਾਂ ਨੂੰ ਕਿਵੇਂ ਇਕੱਠੇ ਕਰਕੇ ਅੱਗੇ ਲੈ ਕੇ ਜਾਣਾ, ਕਿ ਕਿਵੇਂ ਆਪਣੀ ਉਹ ਪੋਜ਼ੀਟਿਵ ਢੰਗ ਨਾਲ ਚੱਲਣ ਵਾਲੇ ਹੈਗੇ ਨੇ। ਉਹ ਨੈਗੇਟਿਵ ਪ੍ਰਵਿਰਤੀ ਦੇ ਬੰਦੇ ਨਹੀਂ ਹੈਗੇ ਕਿ ਆਪਾਂ ਲੜਾਈ ਲੈ ਕੇ ਕੰਮ ਨਹੀਂ ਅੱਗੇ ਵਧਾਇਆ ਜਾ ਸਕਦਾ। ਤਰੀਕੇ ਨਾਲ ਉਹ ਹਰ ਮੁੱਦੇ ਦੇ ਉੱਤੇ ਅੱਗੇ ਵੱਧਦੇ ਪਏ ਨੇ। ਪ੍ਰਗਟ ਸਿੰਘ ਹਰ ਮੁੱਦੇ ਦੇ ਉੱਤੇ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਘੇਰਦੇ ਪਏ ਨੇ। ਹਰ ਮੁੱਦੇ ਦੇ ਉੱਤੇ ਉਹ ਬਕਾਇਦਾ ਘੇਰਾਬੰਦੀ ਕਰਦੇ ਨੇ, ਭਾਵੇਂ ਕੋਈ ਵੀ ਮਾਮਲਾ ਹੋਵੇ, ਡਰੱਗ ਦਾ ਮਾਮਲਾ ਹੋਵੇ, ਬੇਅਦਬੀਆਂ ਦਾ ਹੋਵੇ, ਕੋਈ ਹੋਵੇ। ਸੋ ਇਹ ਸੁਖਜਿੰਦਰ ਰੰਧਾਵਾ ਨੇ ਆਪਣੇ ਵੱਲੋਂ ਬੈਟਿੰਗ ਸ਼ੁਰੂ ਕੀਤੀ ਹੋਈ ਹੈ। ਉਹ ਤੁਹਾਨੂੰ ਪਤਾ ਜੀ, ਉਹ ਤਾਂ ਬੜੇ ਵੱਡੇ ਪਰਿਵਾਰ 'ਚੋਂ ਨੇ, ਠੀਕ ਹੈ ਨਾ, ਉਹ ਤਾਂ ਕਾਂਗਰਸ ਦੇ ਪ੍ਰਧਾਨ ਸੀ ਸੰਤੋਖ ਸਿੰਘ ਰੰਧਾਵਾ, ਜਿਨ੍ਹਾਂ ਦੀ ਇੱਕ ਲਕੀਰ ਖਿੱਚੀ ਹੋਈ ਕੋਈ ਟੱਪਦਾ ਨਹੀਂ ਸੀ, ਉਹਨਾਂ ਦੇ ਪੁੱਤਰ ਨੇ, ਉਹਨਾਂ ਨੂੰ ਪਤਾ ਸਿਆਸਤ ਅੱਗੇ ਕਿਵੇਂ ਲੈ ਕੇ ਜਾਣੀ ਹੈ। ਸੋ ਕਾਂਗਰਸ ਕੋਲ ਲੀਡਰਾਂ ਦੀ ਕੋਈ ਕਮੀ ਨਹੀਂ ਹੈਗੀ। ਲੀਡਰਾਂ ਦੀ, ਸਾਡੇ ਟਕਸਾਲੀ ਲੀਡਰ ਵੀ ਕਈ ਕਾਂਗਰਸੀ ਹੈਗੇ ਜਿਹੜੇ ਘਰਾਂ 'ਚ ਬੈਠੇ ਹੋਏ ਨੇ। ਮੰਨ ਲਓ ਮਹਿੰਦਰ ਸਿੰਘ ਕੇਪੀ ਅਕਾਲੀ ਦਲ 'ਚ ਚਲੇ ਗਏ, ਅਕਾਲੀ ਦਲ 'ਚ ਭਾਵੇਂ ਕੁਛ ਵੀ ਹੈਗਾ, ਉਹਨਾਂ ਨੂੰ ਦਾਲ ਨਹੀਂ ਗਲਣੀ, ਠੀਕ ਹੈ ਨਾ। ਹੁਣ ਮੰਨ ਲਓ ਚਰਨਜੀਤ ਚੰਨੀ ਆ, ਉਹ ਆਪਣੇ ਤੌਰ ਦੇ ਉੱਤੇ ਲੱਗੇ ਹੋਏ ਨੇ, ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਆਪਣੇ ਤੌਰ 'ਤੇ ਪੰਜਾਬ 'ਚ ਆਪਣੀ ਜਿਹੜੀ ਆ ਪੂਰੀ ਰਣਨੀਤੀ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਆ। ਉਹਨਾਂ ਦਾ ਆਪਣਾ ਦੁਆਬੇ ਤੋਂ ਲੈ ਕੇ ਕਈ ਮਾਲਵੇ ਦੇ ਕਈ ਇਲਾਕਿਆਂ 'ਚ ਉਹਨਾਂ ਦਾ ਆਪਣਾ ਬੜਾ ਵੋਟ ਬੈਂਕ ਤਕੜਾ ਹੈਗਾ। ਸੋ ਕਾਂਗਰਸ ਕੋਲ ਮੈਂ ਕਹਾਂ ਕਿ ਇੱਦਾਂ ਦੇ ਲੀਡਰ ਹੈਗੇ ਆ ਜਿਹੜੇ ਬਹੁਤ ਦਮਦਾਰ ਅਤੇ ਧਾਕੜ ਨੇ। ਲੇਕਿਨ ਗੱਲ ਇਹ ਹੈ ਕਿ ਹਾਈ ਕਮਾਨ ਹੁਣ ਜੋ ਮੈਨੂੰ ਜਾਪਦਾ ਪਿਆ ਵੀ ਉਹ ਚਾਹੁੰਦਾ ਕਿ ਸਾਰੇ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਆਉਣ, ਤਾਂ ਕਿ ਕਾਂਗਰਸ ਜਿਹੜੀ ਆ ਇੱਕ ਟੀਮ ਦੀ ਤਰ੍ਹਾਂ ਖੇਡੇ।
ਜੇ ਇੱਕ ਟੀਮ ਦੀ ਤਰ੍ਹਾਂ ਕਾਂਗਰਸ ਖੇਡਦੀ ਹੈ ਤੇ ਫਿਰ ਇਹ ਗੱਲ ਅੱਜ ਯਕੀਨ ਲੈ ਲਓ, ਫਿਰ ਇਹ ਸਾਰੇ ਆਊਟ ਹੋ ਜਾਣੇ ਆ, ਜੇ ਕਾਂਗਰਸ ਇੱਕ ਟੀਮ ਦੀ ਤਰ੍ਹਾਂ ਖੇਡੀ, ਕਿਉਂਕਿ ਲੋਕਾਂ ਦੇ ਮਨਾਂ ਨੂੰ ਲੱਗਣ ਲੱਗ ਪਿਆ, ਵਪਾਰੀਆਂ ਦੇ ਮਨ ਨੂੰ ਲੱਗਣ ਲੱਗ ਪਿਆ ਬਈ ਸਾਨੂੰ ਸਾਡੀਆਂ ਗੱਲਾਂ। ਅੱਜ ਵੀ ਦੇਖੋ ਕਿਹੜਾ ਬੇਅਦਬੀ ਦੇ ਕੇਸਾਂ ਦੇ ਵਿੱਚ ਇਨਸਾਫ ਮਿਲ ਗਿਆ, ਅੱਜ ਵੀ ਕਿਹੜਾ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਦੇ ਉੱਤੇ ਕੋਈ ਸਾਈਨ ਹੋ ਕੇ FIR ਹੋ ਗਈ, ਅੱਜ ਵੀ ਕਿਹੜਾ ਕਿਹੜਾ ਕੋਈ ਨਕੋਦਰ ਦਾ ਜਿਹੜਾ ਸਾਕਾ ਹੋਇਆ ਉਹਦੀਆਂ FIR ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਾਮਲੇ ਉੱਥੇ ਦੇ ਉੱਤੇ ਹੀ ਖੜ੍ਹੇ ਆ, ਮਾਮਲੇ ਉੱਥੇ ਦੇ ਉੱਤੇ ਹੀ ਖੜ੍ਹੇ ਆ। ਇਸ ਕਰਕੇ ਲੋਕਾਂ ਦੀ ਅੱਜ ਜਿਹੜੀਆਂ ਨਜ਼ਰਾਂ ਹੈਗੀਆਂ ਉਹ ਇਸ ਚੀਜ਼ 'ਤੇ ਨਜ਼ਰਾਂ ਹੈਗੀਆਂ ਬਈ ਮੌਜੂਦਾ ਸਰਕਾਰ 1.5 ਸਾਲ 'ਚ ਕੀ ਕਰਦੀ ਹੈ ਅਤੇ ਫਿਰ ਅੱਗੋਂ ਜਿਹੜੀ ਹੈ ਉਹਦੀ ਵਿਰੋਧੀ ਪਾਰਟੀ ਜਿਹੜੀ ਹੈ ਉਹ ਵਿਰੋਧ ਵਾਲੀ ਪਾਰਟੀ ਕਿੰਨੀ ਕੁ ਅੱਗੇ ਤਾਕਤ ਨਾਲ ਆਉਂਦੀ ਹੈ, ਉਹਨਾਂ ਦਾ ਵਿਜ਼ਨ ਕੀ ਆਉਂਦਾ। ਉਸ ਹਿਸਾਬ ਨਾਲ ਮੈਨੂੰ ਲੱਗਦਾ ਕਾਂਗਰਸ ਜਿਹੜੀ ਆਪਣੇ ਟਕਸਾਲੀ ਲੀਡਰਾਂ ਨੂੰ ਵੀ ਗਾਹੇ ਬਗਾਹੇ ਜੱਫੀਆਂ ਪਾਉਣ ਲੱਗ ਪਈ ਆ। ਹੁਣ ਪ੍ਰਗਟ ਸਿੰਘ ਕੱਲ੍ਹ ਸ਼ਮਸ਼ੇਰ ਸਿੰਘ ਦੂਲੋ ਨੂੰ ਵੀ ਮਿਲ ਕੇ ਆਏ ਨੇ। ਸ਼ਮਸ਼ੇਰ ਸਿੰਘ ਦੂਲੋ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਰਹੇ ਨੇ, ਰਾਜ ਸਭਾ ਮੈਂਬਰ ਰਹੇ ਨੇ, ਪੰਜਾਬ ਦੇ ਐਕਸਾਈਜ਼ ਮਿਨਿਸਟਰ ਰਹੇ ਨੇ ਅਤੇ ਇਸ ਕਰਕੇ ਇੱਕ ਦਲਿਤ ਵੀ ਲੀਡਰ ਨੇ, ਉਹਨਾਂ ਨੂੰ ਮਿਲ ਕੇ ਆਏ ਨੇ। ਹੋਰ ਵੀ ਆਪਣੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਵੱਖ-ਵੱਖ ਤੌਰ ਨਾਲ। ਮੈਨੂੰ ਲੱਗਦਾ ਕਿ ਕਾਂਗਰਸ 'ਚ ਆਉਣ ਵਾਲੇ ਦਿਨਾਂ 'ਚ ਹੁਣ ਜਿਹੜੀਆਂ ਸੰਗਠਨ ਦੀਆਂ ਕਮੇਟੀਆਂ ਵੀ ਬਣਾਈਆਂ ਗਈਆਂ ਵਾ, ਔਰਗੇਨਾਈਜੇਸ਼ਨ ਨੂੰ ਹੋਰ ਮਜ਼ਬੂਤ ਕੀਤਾ ਜਾ ਰਿਹਾ। ਖਿਲਾਰਾ ਜਿਹੜਾ ਪੈ ਗਿਆ ਉਹਨੂੰ ਹੁਣ ਸਮੇਟਣ ਦੇ ਵੱਲ ਤਾਂ ਕਾਂਗਰਸ ਤੁਰੀ ਹੋਈ ਹੈ, ਤਾਂ ਗੱਲ ਤੁਹਾਡੀ ਵਾਜਬ ਹੈ।
ਕੀ ਲੱਗਦਾ ਕਿ ਤੁਸੀਂ ਖੁਦ ਹੀ ਗੱਲ ਛੇੜੀ ਹੈ ਕਿ ਕੱਲ੍ਹ ਪ੍ਰਗਟ ਸਿੰਘ ਦੀ ਸ਼ਮਸ਼ੇਰ ਸਿੰਘ ਦੂਲੋ ਦੇ ਨਾਲ ਮੁਲਾਕਾਤ ਹੋਈ ਹੈ, ਇਸ ਦੇ ਦੋ ਮਾਇਨੇ ਨੇ। ਇੱਕ ਪਾਸੇ ਉਹ ਕਹਿ ਰਹੇ ਨੇ, ਜਿਹੜਾ ਉਹਨਾਂ ਪ੍ਰਗਟ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਸ਼ਮਸ਼ੇਰ ਸਿੰਘ ਦੀ ਤਬੀਅਤ ਠੀਕ ਨਹੀਂ ਚੱਲ ਰਹੀ ਪਿਛਲੇ ਕੁਝ ਦਿਨਾਂ ਤੋਂ, ਇਸ ਕਰਕੇ ਉਹ ਹਾਲ ਚਾਲ ਜਾਣਨ ਲਈ ਗਏ ਸੀ। ਪਰ ਦੂਸਰੇ ਪਾਸੇ ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਇਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ, ਰਣਨੀਤੀ ਨੂੰ ਲੈ ਕੇ ਚਰਚਾਵਾਂ ਹੋਈਆਂ ਨੇ, ਇੱਕ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਨੂੰ ਲੈ ਕੇ। ਤੁਹਾਨੂੰ ਕੀ ਲੱਗਦਾ ਇਸ ਦੇ ਬਾਰੇ?
ਦੇਖੋ ਸਾਕਸ਼ੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸ਼ਮਸ਼ੇਰ ਸਿੰਘ ਦੂਲੋ ਇੱਕ ਬਹੁਤ ਹੀ ਜਿਹੜਾ ਮਿਸ਼ਨਰੀ ਲੀਡਰ ਰਿਹਾ ਕਾਂਗਰਸ ਦਾ, ਜਿਹਨੇ ਦਲਿਤਾਂ ਦੇ ਲਈ ਵੀ ਇੱਕ ਮਿਸ਼ਨ ਦੇ ਤੌਰ 'ਤੇ ਸਰਦਾਰ ਬੇਅੰਤ ਸਿੰਘ ਦੇ ਵੇਲੇ ਤੋਂ ਪਹਿਲਾਂ ਦਾ ਕੰਮ ਕਰਨਾ ਸ਼ੁਰੂ ਕੀਤਾ ਔਰ ਕਾਫੀ ਪੰਜਾਬ ਦੇ ਵਿੱਚ ਮੈਂਬਰ ਵੀ ਰਿਹਾ, ਰਾਜ ਸਭਾ ਤੋਂ ਵੀ ਗਏ ਨੇ, ਪੰਜਾਬ ਦੇ ਵਿੱਚ ਮੰਤਰੀ ਵੀ ਰਹੇ ਨੇ, ਕਾਫੀ ਲੋਕਾਂ ਨਾਲ ਉਹਨਾਂ ਦਾ ਰਾਬਤਾ ਵੀ ਹੈਗਾ। ਸੋ ਇੱਕ ਉਹਨਾਂ ਦਾ ਆਪਣਾ ਗੁੱਟ ਵੀ ਬੜਾ ਸਟਰੋਂਗ ਹੈਗਾ। ਮੈਨੂੰ ਲੱਗਦਾ ਕਿ ਸ਼ਮਸ਼ੇਰ ਸਿੰਘ ਦੁੱਲੋ ਵਗੈਰਾ ਜਿਹੜੇ ਪੁਰਾਣੇ ਕਾਂਗਰਸੀ ਨੇ, ਰਜਿੰਦਰ ਕੌਰ ਭੱਠਲ ਹੋ ਗਿਆ, ਮਹਿੰਦਰ ਸਿੰਘ ਕੇਪੀ ਹੋ ਗਏ, ਜਿਹੜੇ ਪੁਰਾਣੇ ਜਿੰਨੇ ਰਹੇ ਨੇ ਕਾਂਗਰਸੀ, ਇਹਨਾਂ ਨੂੰ ਕਿਸੇ ਇੱਕ ਮੰਚ ਦੇ ਉੱਤੇ ਇੱਕ ਪਲੇਟਫਾਰਮ 'ਤੇ ਲਿਆਉਣ ਦੀ ਕੋਸ਼ਿਸ਼ ਸ਼ੁਰੂ ਹੋ ਚੁੱਕੀ ਕਾਂਗਰਸ ਵੱਲੋਂ, ਕਿਉਂਕਿ ਕਾਂਗਰਸ ਦੀ ਜਿਹੜੀ ਜੜ੍ਹ ਹੈ ਉਹ ਤਾਂ ਇਹਨਾਂ ਦੀ ਆਪਣੀ ਕਾਂਗਰਸ ਦੇ ਪੁਰਾਣੇ ਲੀਡਰ ਅਤੇ ਟਕਸਾਲੀ ਹੈ ਜਿਨ੍ਹਾਂ ਨੇ ਪੰਜਾਬ 'ਚ ਬੁਨਿਆਦ ਰੱਖੀ ਹੈ। ਉਹਨਾਂ ਨੂੰ ਸਿਆਸੀ ਪੈਂਤਰੇ ਵੀ ਪਤਾ ਹੈ ਅਤੇ ਉਹਨਾਂ ਨੂੰ ਪਬਲਿਕ ਦਾ ਰੁਝਾਨ ਵੀ ਪਤਾ ਅਤੇ ਪਬਲਿਕ ਦੀ ਨਬਜ਼ ਵੀ ਪਤਾ, ਕਿਉਂਕਿ ਸ਼ਮਸ਼ੇਰ ਸਿੰਘ ਦੁੱਲੋ ਨੂੰ ਮੈਂ ਲੰਬੇ ਵਕਤ ਤੋਂ ਜਾਣਦਾ, ਉਹਨਾਂ ਨੇ ਬਹੁਤ ਮੰਝੇ ਖਿਡਾਰੀ ਦੇ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕੰਮ ਕੀਤਾ। ਠੀਕ ਹੈ, ਕੈਪਟਨ ਅਮਰਿੰਦਰ ਸਿੰਘ ਨੇ ਆ ਕੇ ਕਈ ਜਿਹੜੇ ਲੀਡਰਾਂ ਨੂੰ ਹੈ ਉਹਨਾਂ ਨੂੰ ਆਪਣੀ ਸਿਆਸਤ ਜਿਹੜੀ ਆ ਉਹਨਾਂ ਦੀ ਹਾਸ਼ੀਏ 'ਤੇ ਲਿਆ ਕੇ ਖੜ੍ਹੀ ਕਰਤੀ, ਉਹਨਾਂ 'ਚ ਸ਼ਮਸ਼ੇਰ ਸਿੰਘ ਦੁੱਲੋ ਵੀ ਇੱਕ ਹੈਗੇ ਸੀਗੇ।
ਉਹਨਾਂ ਦੇ ਵਿੱਚ ਠੀਕ ਹੈ, ਬਾਕੀ ਲੀਡਰਾਂ ਨੂੰ ਉਹ ਨਹੀਂ ਸਿਆਸੀ ਖਤਮ ਕਰ ਸਕਦੇ, ਲੇਕਿਨ ਉਹਨਾਂ ਨੇ ਰਜਿੰਦਰ ਕੌਰ ਭੱਠਲ, ਸ਼ਮਸ਼ੇਰ ਸਿੰਘ ਦੁੱਲੋ, ਇੱਦਾਂ ਦੇ ਲੀਡਰ, ਮਹਿੰਦਰ ਸਿੰਘ ਕੇਪੀ, ਇਹਨਾਂ ਦੇ ਲੀਡਰਾਂ ਵਰਗਿਆਂ ਦੀ ਇਹਨਾਂ ਦੀਆਂ ਸਿਆਸਤਾਂ, ਕਟਾਰੀਆ ਪਰਿਵਾਰ ਦੀ ਸਿਆਸਤ, ਹੰਸਪਾਲ ਪਰਿਵਾਰ ਦੀ ਸਿਆਸਤ, ਜਿਹੜੇ ਹਤਿੰਦਰ ਹੰਸਪਾਲ ਰਹੇ ਨੇ, ਐਚ.ਐਸ. ਹੰਸਪਾਲ ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ, ਉਹਨਾਂ ਦੀ ਸਿਆਸਤ ਦੇ ਉੱਤੇ ਤਾਂ ਮੈਨੂੰ ਲੱਗਦਾ ਖਤਮ ਹੀ ਕਰ ਛੱਡੀ ਪੰਜਾਬ 'ਚੋਂ। ਲੇਕਿਨ ਇਹ ਹੈ ਕਿ ਅੱਜ ਵੀ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਕਾਫੀ ਮਜ਼ਬੂਤ ਹੈ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਉਪਰਾਲਾ ਪ੍ਰਗਟ ਸਿੰਘ ਵੱਲੋਂ ਕੀਤਾ ਗਿਆ, ਇਸੇ ਨੂੰ ਦੇਖ ਕੇ ਕੀਤਾ ਗਿਆ ਕਿ ਪੁਰਾਣੇ ਲੀਡਰਾਂ ਨੂੰ ਇੱਕ ਵਾਰੀ ਇਕੱਠਾ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਇਹਨੂੰ ਅੱਗੇ ਵਧਾਇਆ ਜਾਵੇ। ਅੱਜ ਦੇਖੋ, ਸਾਡੇ ਕਈ ਕਾਂਗਰਸੀ ਜਿਹੜੇ ਲੀਡਰ ਹੈ, ਜਿਹੜੇ ਇਹਨਾਂ ਦੇ ਕਾਂਗਰਸੀ ਲੀਡਰ ਹੈ ਇਹਨਾਂ ਦੇ, ਉਹਨਾਂ ਦੇ ਕਈ ਪਰਿਵਾਰ ਜਿਹੜੇ ਹੈਗੇ ਅੱਜ ਦੂਜੀਆਂ ਪਾਰਟੀਆਂ 'ਚ ਘੁੰਮਦੇ ਪਏ ਆ। ਅੱਜ ਮੰਨ ਲਓ ਬੇਅੰਤ ਸਿੰਘ ਦਾ ਪਰਿਵਾਰ ਹੈ, ਉਹਨਾਂ ਦਾ ਪੋਤਾ ਬੀਜੇਪੀ 'ਚ ਹੈ, ਰਵਨੀਤ ਸਿੰਘ ਬਿੱਟੂ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ। ਅੱਜ ਵੀ ਉਹਨਾਂ ਦੇ ਰਿਸ਼ਤੇਦਾਰ ਗੁਰਕੀਰਤ ਕੋਟਲੀ ਭਾਵੇਂ ਆਪਣੇ ਹਲਕਾ ਪਾਇਲ ਤੋਂ ਨੇ, ਉਹ ਕਾਂਗਰਸ 'ਚ ਨੇ। ਫਿਰ ਤੁਸੀਂ ਭਗਵਾਨ ਦਾਸ ਅਰੋੜਾ ਹੁੰਦੇ ਸੀ ਕਾਂਗਰਸ ਦੇ ਐਮਐਲਏ, ਉਹਨਾਂ ਦੇ ਬੇਟੇ ਅਮਨ ਅਰੋੜਾ ਅੱਜ ਆਮ ਆਦਮੀ ਪਾਰਟੀ 'ਚ ਨੇ। ਠੀਕ ਹੈ ਨਾ, ਉਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਆਮ ਆਦਮੀ ਪਾਰਟੀ ਦੇ ਪ੍ਰਧਾਨ ਵੀ ਨੇ ਪੰਜਾਬ ਦੇ। ਸੋ ਇਹ ਕਈ ਲੀਡਰ ਜਿਹੜੇ ਨਾ ਕਾਂਗਰਸ 'ਚੋਂ ਨਿਕਲ ਕੇ ਦੂਜੀਆਂ ਪਾਰਟੀਆਂ 'ਚ ਚਲੇ ਗਏ ਔਰ ਜਾ ਕੇ ਉਹਨਾਂ ਨੇ ਉੱਥੇ ਆਪਣੇ ਬੂਟੇ ਲਗਾਏ ਔਰ ਉੱਥੇ ਆਪਣੇ ਆਪ ਨੂੰ ਖੜ੍ਹਾ ਕੀਤਾ। ਲੇਕਿਨ ਮੈਨੂੰ ਲੱਗਦਾ ਕਿ ਜਦੋਂ ਕਾਂਗਰਸ ਆਪਣੀਆਂ ਜੜ੍ਹਾਂ ਵੱਲ ਵੇਖਦੀ ਹੈ ਤੇ ਫਿਰ ਇਹ ਲੀਡਰਾਂ ਦਾ ਜ਼ਰੂਰ ਕਿਤੇ ਨਾ ਕਿਤੇ ਇਹਨਾਂ ਦਾ ਆਪਸੀ ਪੁਰਾਣਾ ਪਰਿਵਾਰਾਂ ਦਾ ਲਿਹਾਜ਼, ਬਜ਼ੁਰਗਾਂ ਦਾ ਲਿਹਾਜ਼ ਹੁੰਦਾ। ਕਿਤੇ ਨਾ ਕਿਤੇ ਮੈਨੂੰ ਲੱਗਦਾ ਕਾਂਗਰਸ ਉਸ ਚੀਜ਼ਾਂ ਵੱਲ ਸੋਚ ਰਹੀ ਹੈ ਕਿ ਅਸੀਂ ਜਿਹੜੇ ਪੁਰਾਣੇ ਆਪਣੇ ਸਾਥੀ ਨੇ, ਪੁਰਾਣੇ ਬਜ਼ੁਰਗ ਲੀਡਰ ਨੇ, ਇਹਨਾਂ ਨੂੰ ਕਿਸੇ ਤਰੀਕੇ ਵਾਪਸੀ ਕਰਾਈਏ, ਇਹਨਾਂ ਨਾਲ ਰਾਬਤਾ ਬਣਾਈਏ, ਤੇ ਉਹਦਾ ਹੀ ਇਹ ਇੱਕ ਪਾਰਟ ਹੈ।
ਬਹੁਤ ਸ਼ੁਕਰੀਆ, ਤੁਸੀਂ ਆਪਣਾ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਕਾਂਗਰਸ 'ਚ ਖਲਾਰਾ ਪਿਆ ਹੋਇਆ ਹੈ, ਕਾਟੋ ਕਲੇਸ਼ ਜਗ ਜ਼ਾਹਰ ਹੈ, ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕਿਸ ਤਰੀਕੇ ਦੇ ਨਾਲ ਧੜੇਬੰਦੀ ਜਿਹੜੀ ਹੈ, ਕਾਫੀ ਤਿੱਖੀ ਧੜੇਬੰਦੀ ਕਾਂਗਰਸ 'ਚ ਹੋਈ ਪਈ ਹੈ। ਪਰ ਆਉਂਦੇ ਦਿਨਾਂ ਨੂੰ ਕੀ ਹਾਈਕਮਾਨ ਇਸ ਨੂੰ ਸਮੇਟਣ 'ਚ ਕਾਮਯਾਬ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਦੇਖਦੇ ਹਾਂ।